ਮੇਕ ਇਨ ਇੰਡੀਆ ਅਤੇ ਆਤਮਨਿਰਭਰ ਭਾਰਤ ਮੁਹਿੰਮ ਨੂੰ ਹੋਰ ਮਜ਼ਬੂਤੀ ਦਿੰਦਿਆਂ DRDO ਨੇ ਇੱਕ ਅਜਿਹੀ ਉੱਨਤ ਤਕਨੀਕ ਤਿਆਰ ਕੀਤੀ ਹੈ, ਜੋ ਦੇਸ਼ ਦੇ ਤਟਵਰਤੀ ਇਲਾਕਿਆਂ ਅਤੇ ਰੱਖਿਆ ਖੇਤਰ ਲਈ ਇਨਕਲਾਬੀ ਸਾਬਤ ਹੋ ਸਕਦੀ ਹੈ। ਕਾਨਪੁਰ ਵਿਖੇ DRDO ਦੀ ਲੈਬ ਨੇ ਸਿਰਫ 8 ਮਹੀਨਿਆਂ ਵਿੱਚ ਨੈਨੋਪੋਰਸ ਮਲਟੀ ਲੇਅਰਡ ਪੋਲੀਮਰ ਮੈਂਬਰੇਨ ਤਕਨੀਕ ਵਿਕਸਿਤ ਕੀਤੀ ਹੈ, ਜੋ ਖਾਰੇ ਸਮੁੰਦਰੀ ਪਾਣੀ ਨੂੰ ਪੀਣ ਯੋਗ ਮਿੱਠੇ ਪਾਣੀ ਵਿੱਚ ਤਬਦੀਲ ਕਰਨ ਦੀ ਸਮਰੱਥਾ ਰੱਖਦੀ ਹੈ। ਇਹ ਤਕਨੀਕ ਖਾਸ ਤੌਰ ਤੇ ਭਾਰਤੀ ਤੱਟ ਰੱਖਿਆ ਬਲ ਦੇ ਜਹਾਜ਼ਾਂ ਲਈ ਤਿਆਰ ਕੀਤੀ ਗਈ ਹੈ। ਇਸ ਮੈਂਬਰੇਨ ਤਕਨੀਕ ਨੂੰ ਭਾਰਤੀ ਤੱਟ ਰੱਖਿਆ ਬਲ ਦੇ ਆਫਸ਼ੋਰ ਪੈਟਰੋਲ ਵੈਸਲ OPV ਤੇ ਟ੍ਰਾਇਲ ਲਈ ਲਗਾਇਆ ਗਿਆ ਹੈ। ਸ਼ੁਰੂਆਤੀ ਸੁਰੱਖਿਆ ਅਤੇ ਕਾਰਗੁਜ਼ਾਰੀ ਟੈਸਟਾਂ ਵਿੱਚ ਇਹ ਤਕਨੀਕ ਪੂਰੀ ਤਰ੍ਹਾਂ ਕਾਮਯਾਬ ਰਹੀ ਹੈ। ਹੁਣ 500 ਘੰਟਿਆਂ ਦੀ ਲੰਬੀ ਆਪਰੇਸ਼ਨਲ ਟੈਸਟਿੰਗ ਤੋਂ ਬਾਅਦ ਇਸ ਨੂੰ ਅੰਤਿਮ ਮਨਜ਼ੂਰੀ ਦਿੱਤੀ ਜਾਵੇਗੀ। ਸਮੁੰਦਰੀ ਪਾਣੀ ਵਿੱਚ ਮੌਜੂਦ ਕਲੋਰਾਈਡ ਆਇਨ ਆਮ ਛਾਣਨ ਵਾਲੀਆਂ ਝਿੱਲੀਆਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਪਰ DRDO ਦੀ ਇਹ ਨਵੀਂ ਤਕਨੀਕ ਇਹਨਾਂ ਪ੍ਰਭਾਵਾਂ ਤੋਂ ਪੂਰੀ ਤਰ੍ਹਾਂ ਸੁਰੱਖਿਅਤ ਹੈ ਅਤੇ ਲੰਬੇ ਸਮੇਂ ਤੱਕ ਚੱਲਣ ਵਾਲੀ ਹੈ। ਇਹ ਤਕਨੀਕ ਸਿਰਫ ਫੌਜੀ ਵਰਤੋਂ ਲਈ ਹੀ ਨਹੀਂ, ਸਗੋਂ ਉਹਨਾਂ ਭਾਰਤੀ ਇਲਾਕਿਆਂ ਵਿੱਚ ਵੀ ਇੱਕ ਵਰਦਾਨ ਸਾਬਤ ਹੋ ਸਕਦੀ ਹੈ, ਜਿੱਥੇ ਪੀਣ ਵਾਲੇ ਪਾਣੀ ਦੀ ਭਾਰੀ ਕਮੀ ਹੈ। ਇਹ ਜਲ ਜੀਵਨ ਮਿਸ਼ਨ ਵਰਗੀਆਂ ਯੋਜਨਾਵਾਂ ਲਈ ਵੀ ਬਹੁਤ ਲਾਭਕਾਰੀ ਸਾਬਤ ਹੋ ਸਕਦੀ ਹੈ। ਯਾਦ ਰਹੇ ਕਿ DRDO ਪਹਿਲਾਂ ਹੀ ਤੇਜਸ ਲੜਾਕੂ ਜਹਾਜ਼, ਅਗਨੀ ਪ੍ਰਿਥਵੀ ਮਿਜ਼ਾਈਲਾਂ, ਪਿਨਾਕਾ ਰਾਕੇਟ ਸਿਸਟਮ ਅਤੇ ਆਕਾਸ਼ ਏਅਰ ਡਿਫੈਂਸ ਵਰਗੀਆਂ ਟੈਕਨੋਲੋਜੀਜ਼ ਦੇ ਵਿਕਾਸ ਵਿੱਚ ਅਹੰਕਾਰਜਨਕ ਭੂਮਿਕਾ ਨਿਭਾ ਚੁੱਕਾ ਹੈ। ਹੁਣ ਇਹ ਨਵੀਂ ਕੋਸ਼ਿਸ਼ ਭਾਰਤ ਨੂੰ ਜਲ ਸੁਰੱਖਿਆ ਦੇ ਖੇਤਰ ਵਿੱਚ ਵੀ ਆਤਮਨਿਰਭਰ ਬਣਾਉਣ ਲਈ ਇੱਕ ਹੋਰ ਵੱਡਾ ਕਦਮ ਹੈ।